ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਤੇ ਕਾਫੀ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ, ਮੱਝਾਂ ਵੀ ਆ ਤੇ ਵਹਿੜਾਂ ਵੀ ਨੇ। ਜਦੋਂ ਪਸ਼ੂਆਂ ਦੀ ਗਿਣਤੀ ਇੱਕ ਦੋ ਵੱਧ ਜਾਂਦੀ ਆ ਤਾਂ ਬਾਈ ਦੱਸਦਾ ਕਿ ਜਗ੍ਹਾ ਆਪਣੇ ਕੋਲ ਪੂਰੀ ਪੂਰੀ ਆ, ਕਿਉਂਕਿ ਨਾਗਾਂ ਦੀ ਗਿਣਤੀ ਜ਼ਿਆਦਾ ਤਾਂ ਵਿੱਚ ਦੋ ਚਾਰ ਨਾਗ ਆਪਾਂ ਸੇਲ ਕਰ ਦਈਦੇ ਆ। ਅੱਜ ਦੀ ਵੀਡੀਓ 'ਚ ਇੱਕ ਸੂਇਆ ਸਵਾਇਆ ਨਾਗ, ਇੱਕ ਗੱਭਣ ਚੈੱਕ ਪਾਸ ਹੀਫਰ ਤੇ ਇੱਕ ਬਾਈ ਕੋਲ ਹੈਗੀ ਆ ਛੋਟੀ ਵੱਛੀ ਤੇ ਇੱਕ ਮੱਖਣ ਘਾਹ ਦਾ ਬਾਈ ਕੋਲ ਬੀ ਆ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਸੁਖਦੀਪ ਸਿੰਘ ਆ, ਮੈਂ ਬਾਘੇ ਪੁਰਾਣੇ ਤੋਂ ਆ, ਜ਼ਿਲ੍ਹਾ ਮੋਗਾ।
ਠੀਕ ਠੀਕ ਹੈ ਵੀਰੇ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਇੱਕ ਸੌ ਇਕਹੱਤਰ ਜ਼ੀਰੋ ਸਤਾਈ ਛਿਆਨਵੇਂ।
ਠੀਕ ਹੈ ਵੀਰੇ। ਦੁੱਧ ਫਿਰ ਆਪਾਂ ਨੰਬਰ ਤੇ ਪਾਉਂਦੇ ਆ ਕਿ ਘਰਾਂ 'ਚ ਜੀ?
ਨਹੀਂ ਵੀਰੇ, ਘਰਾਂ 'ਚ, ਸ਼ਹਿਰ 'ਚ।
ਘਰਾਂ 'ਚ।
ਹਾਂਜੀ।
ਵਧੀਆ ਸੇਲ ਹੋਈ ਜਾਂਦਾ, ਵਧੀਆ ਰਿਜ਼ਲਟ ਆਈ ਜਾਂਦਾ।
ਹਾਂ, ਬਹੁਤ ਵਧੀਆ ਸੇਲ ਹੋਈ। ਹਾਂ।
ਠੀਕ ਆ। ਤੇ ਜਿਹੜੀ ਵੈੜ ਬਾਈ ਆਪਾਂ ਇੱਕ ਨੰਬਰ ਤੋਂ ਸ਼ੁਰੂ ਕਰਾਂਗੇ, ਸੂਆ ਸਵਾਇਆ ਨਗ ਸੇਲ ਕਰਨਾ, ਸੂਆ ਕਿੰਨਵਾਂ ਜੀ ਇਹ?
ਇਹ ਵੀਰੇ ਤੀਜਾ ਸੂਆ ਸੂਈ ਆ।
ਕਦੋਂ ਸੂਈ ਆ ਜੀ?
ਇਹ ਅੱਜ ਰਾਤ ਨੂੰ ਸੂਈ ਆ, ਘਰ ਦੀ ਹੋਈ ਗਾਂ।
ਠੀਕ ਆ। ਬੱਚਾ ਕੀ ਦਿੱਤਾ ਜੀ?
ਬੱਚਾ ਮੇਲ ਕਾਫ ਆ ਇਹਦੇ ਮਗਰ, ਉਹ ਐਰ ਸ਼ਹਿਰ ਦਾ।
ਜੇਰ। ਠੀਕ ਆ। ਸੀਮਨ ਚੰਗਾ ਲੱਗਿਆ ਵਾ ਸੀ ਹਨਾ, ਤੇ ਚਲੋ ਮੇਲ ਕਾਫ ਆ ਗਿਆ ਜੀ।
ਹਾਂ। ਹਾਂਜੀ।
ਜੇਰ ਕੰਪਲੀਟ ਪੈ ਗਈ ਬਾਈ?
ਹਾਂ ਹਾਂ, ਜੇਰ ਓਕੇ ਆ, ਸਾਰੀ ਕੰਪਲੀਟ ਆ।
ਠੀਕ। ਮਾਰਨਿੰਗ ਕੇ ਚਵਾਈ ਚ ਕਿੰਨਾ ਕੁ ਬੋਲਾ ਕੱਢਿਆ ਜੀ ਇਹਦਾ?
ਜ਼ਿਆਦਾ ਤਾਂ ਨਹੀਂ, ਬੱਚੀ ਨੂੰ ਪਿਆਉਣ ਵਾਸਤੇ ਦੋ ਢਾਈ ਕਿਲੋ ਕੱਢਿਆ ਹਜੇ ਤਾਂ।
ਦੋ ਢਾਈ ਕਿਲੋ।
ਹਾਂ।
ਥਣਾਂ ਦੀ ਗਾਰੰਟੀ ਆ?
ਹਾਂ, ਸਾਰਾ ਕੁਝ ਓਕੇ ਆ ਥਣਾਂ ਦਾ, ਕੋਈ ਦਿੱਕਤ ਨਹੀਂ।
ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਪਿਛਲੇ ਸੂਏ ਆਪਣੇ ਘਰੇ ਅਠਾਰਾਂ ਕਿਲੋ ਦੁੱਧ ਜਿਹੜਾ ਚੋਇਆ ਉਹ ਆ, ਬਿਨਾਂ ਝੂਠ ਤੋਂ ਕੋਈ।
ਉਹ ਆ ਜੀ ਨੈਟ। ਠੀਕ ਆ। ਤੋੜ ਕੇ ਦਿਖਾ ਦੀ ਥੋੜਾ ਜਿਹਾ ਅੰਗ ਹਨਾ ਬਾਈ, ਕ੍ਰੋਸ ਆ ਜਾਂਦਾ, ਦੁੱਧ ਵੀ ਸੰਘਣਾ ਹੋਊ ਇਹਦਾ, ਫੈਟ ਨੂੰ ਚੰਗੀ ਹੋਊਗੀ।
ਹਾਂ, ਫੈਟ ਨੂੰ ਚੰਗੀ ਆ। ਹਾਂ, ਪੰਜ ਸਾਢੇ ਪੰਜ ਤੋਂ ਪਲੱਸ ਹੁੰਦੀ ਆ, ਡੇਅਰੀ ਪਾਉਂਦੇ ਰਹੇ ਜਾਂਦੇ।
ਠੀਕ ਆ ਵੀਰੇ। ਬਾਈ ਦੱਸਦਾ ਕਿ ਫੈਟ ਵੀ ਕਰਮ ਵਾਲੀ ਦੀ ਚੰਗੀ ਆਉਂਦੀ ਸੀ। ਰਾਤ ਸੂਈ ਆ ਤੇ ਬੱਚੇ ਨੂੰ ਇਹਨੇ ਜਨਮ ਦਿੱਤਾ ਜੀ। ਸੋਹਣਾ ਮੁੱਠੀ ਵਾਲਾ ਥਣ, ਬਾਕੀ ਸੰਭੀ ਪਲੀ ਵੀ ਚੰਗੀ ਆ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ। ਮੈਂ ਤੁਹਾਨੂੰ ਚੈੱਕ ਕਰਾ ਦੂੰਗਾ, ਥੋੜਾ ਜਿਹਾ ਬੱਚੇ ਦਾ ਕਰੂਗੀ ਕਿਉਂਕਿ ਤਾਜ਼ਾ ਸੂਆ ਨਗ ਕੇਰਾਂ ਕਰਦਾ ਹੀ ਹੁੰਦਾ ਜੀ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਕਹਿਣ ਨੂੰ ਜਿੰਨਾ ਮਰਜ਼ੀ ਕਹ ਲਓ, ਬਾਈ ਕਹਿੰਦਾ ਦੋ ਢਾਈ ਕਿਲੋ ਬੋਲਾ ਹੀ ਕੱਢਿਆ, ਆਪਾਂ ਪਾਲਾ ਨਹੀਂ ਕੱਢਿਆ ਕਿਉਂਕਿ ਰਾਤ ਹੀ ਸੂਈ ਸੀਗੀ। ਜੇਰ ਵਗੈਰਾ ਕੰਪਲੀਟ ਪੈ ਗਈ ਆ। ਤੇ ਕੀਮਤ ਕੀ ਰਹਿਣ ਵਾਲੀ ਆ ਬਾਈ ਇਹਦੀ?
ਇਹਦੀ ਵੀਰੇ ਬਹੱਤਰ ਹਜ਼ਾਰ ਰੁਪਇਆ।
ਹੋ ਜੂ ਮਾਣ ਤਾਣ?
ਕੋਈ ਦੂਰੋਂ ਚੱਲ ਕੇ ਆਇਆ ਤਾਂ ਮਾੜਾ ਮੋਟਾ ਕਰ ਦਾਂਗੇ ਮਾਨ ਦਾ।
ਠੀਕ ਹੈ ਵੀਰੇ। ਤੇ ਦੋ ਨੰਬਰ ਨਾਗ ਜਿਹੜਾ ਆ ਗਿਆ ਹੀਫਰ ਬਾਈ, ਦੰਦੋਂ ਕਿਵੇਂ ਆ ਜੀ?
ਇਹ ਦੰਦੋਂ ਚਾਰ ਦੰਦ ਆ ਵੀਰੇ।
ਮੂੰਹ ਤੋਂ ਚਾਰ ਦੰਦ ਆ। ਠੀਕ ਆ।
ਹਾਂਜੀ।
ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ ਇਹਦੀ ਏ ਆਈ ਹੋਈ ਸੀ ਸੱਤ ਜੁਲਾਈ ਨੂੰ ਦੋ ਹਜ਼ਾਰ ਪੱਚੀ ਨੂੰ, ਇਹ ਹੋ ਗਈ ਸਾਢੇ ਕੁ ਤਿੰਨ ਮਹੀਨੇ ਦੀ ਗੱਭਣ।
ਸਾਢੇ ਕੁ ਤਿੰਨ ਮਹੀਨੇ ਦੇ।
ਚੈੱਕ ਪਾਸ ਆ, ਜੇ ਕਿਸੇ ਨੇ ਆਪਦਾ ਡਾਕਟਰ ਲੈ ਕੇ ਚੈੱਕ ਕਰਾਉਣੀ ਆ ਉਹਨੂੰ ਖੁੱਲੀ ਛੁੱਟੀ ਆ।
ਹੂੰ, ਕਰਾ ਸਕਦਾ ਜੀ, ਕਿਉਂਕਿ
ਹਾਂ, ਇਹ ਗੱਭਣ ਹੈਗੀ ਆ ਪਾਈਪਰ ਦੇ ਸੀਮਨ ਤੋਂ।
ਪਾਈਪਰ ਦੇ ਸੀਮਨ ਤੋਂ, ਠੀਕ ਆ। ਇਹਦੇ ਫੋਟ ਆ ਬਾਈ ਇੱਕ? ਉਹ ਮਾੜੀ ਜੀ ਇਹਦੇ ਫੋਟ ਹੈਗੀ ਆ ਵੀਰੇ, ਚੈੱਕ ਕਰ ਸਕਦੇ ਹੋ ਛੋਟੀ ਜੀ।
ਹਾਂ, ਇਹਦੇ ਨਾਲ ਇੱਕ ਫੋਟ ਆ ਛੋਟੀ ਛੋਟੀ ਜੀ।
ਸਾਢੇ ਤਿੰਨ ਮਹੀਨਿਆਂ ਦੀ ਕਨਫਰਮ ਚੈੱਕ ਪਾਸੇ ਤਾਂ ਭੱਜੂਗੀ, ਰਹਿਣ ਦੀ ਅੱਗੇ ਤੋਰਨ ਨੂੰ ਕਿ ਨਹੀਂ ਭਾਈ ਜੀ?
ਨਹੀਂ, ਥੋੜਾ ਕਰਦੀ ਆ।
ਕਰਦੀ ਆ ਨਾ?
ਹਾਂ, ਭਾਈ ਦੀ ਆ।
ਤੇ ਤੋਰੇ ਤਾਰੇ ਤਾਂ ਓਕੇ ਆ ਨਾ?
ਹਾਂ, ਕੋਈ ਪ੍ਰੋਬਲਮ ਨਹੀਂ ਹੈਗੀ ਤੋਰੇ ਦੀ।
ਠੀਕ ਆ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ?
ਇਹਦੀ ਵੀਰੇ ਪੰਤਾਲੀ ਹਜ਼ਾਰ ਰੁਪਇਆ।
ਹੋ ਜੂ ਮਾਨਤਾਨ ਜੀ?
ਕੋਈ ਨਾ, ਕਰ ਲਾਂਗੇ ਜੀ।
ਠੀਕ ਆ ਵੀਰੇ। ਤੇ ਅੱਗੇ ਨਗ ਨੰਬਰ ਆ ਗਿਆ ਬਾਈ ਤਿੰਨ, ਛੋਟਾ ਬੱਚਾ ਹੀ, ਇਹ ਗਿਰ ਚ ਪੈ ਗਈ ਬਾਈ?
ਹਾਂ, ਇਹ ਗਿਰਦੀ ਆ।
ਉਮਰ ਕਿੰਨੀ ਬੱਚੇ ਦੀ ਜੀ?
ਇਹਦੀ ਇੱਕ ਸਾਲ ਤੇ ਸਵਾ ਕੁ ਮਹੀਨਾ ਉੱਪਰ ਆ।
ਜਾਣੀ ਕੱਚੀ ਖੀਰੀ ਆ ਹਜੇ।
ਹਾਂ ਹਾਂ, ਆਰਾਮ ਨਾਲ।
ਇਹਦੇ ਤਾਂ ਹੈ ਨਹੀਂ ਫੋਟ ਛਾਂਕ ਬਾਈ?
ਨਹੀਂ, ਇਹਦੇ ਕੋਈ ਫੋਟ ਫੂਟ ਨਹੀਂ, ਇਹਦੇ ਵਧੀਆ ਥਣ ਆ।
ਠੀਕ ਆ। ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਇਹਦਾ?
ਇਹ ਵੀਰੇ ਇਹਦੀ ਹੋਈ ਆ।
ਅੱਛਾ, ਐਚ ਐਫ ਦੇ ਪੇਟੋਂ ਆ ਇਹ।
ਹਾਂ, ਐਚ ਐਫ ਦੇ ਪੇਟੋਂ ਆ, ਕ੍ਰਾਸ ਪੈ ਜਾਂਦੀ ਆ।
ਠੀਕ ਆ ਜੀ। ਠੀਕ ਆ ਜੀ। ਤੇ ਇਹਦੀ ਕੀਮਤ ਜੀ?
ਇਹਦੀ ਸੱਤ ਹਜ਼ਾਰ ਰੁਪਇਆ।
ਠੀਕ ਆ, ਇਹਦੀ ਕੀਮਤ ਸੱਤ ਹਜ਼ਾਰ ਰੁਪਿਆ ਵਿੱਚੋਂ ਥੋੜਾ ਘਣਾ ਮਾਣ ਤਾਣ ਬਾਕੀ ਬਾਈ ਕਹਿੰਦਾ ਹੋ ਜਾਊਗਾ।
ਹਾਂ
ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਇੱਕ ਬਾਈ ਕੋਲ ਸੱਚ ਮੱਖਣ ਘਾਹ ਵੀ ਹੈ ਜੀ।
ਹੂੰ
ਹਾਂ, ਇਹ ਆਪਣਾ ਵੀਰੇ ਘਰ ਦਾ ਹੀ ਤਿਆਰ ਕੀਤਾ ਵਾ ਜੀ?
ਹਾਂ ਵੀਰੇ, ਘਰ ਦਾ ਹੱਥੀਂ ਝਾੜਿਆ ਹੋਇਆ ਐਡਵਾਂਟਾ ਦਾ ਬੀਜ ਸੀਗਾ, ਜਿਹਤੋਂ ਗਾਂਹ ਬੀਜ ਤਿਆਰ ਕਰਦੇ ਆ।
ਠੀਕ ਆ ਜੀ। ਜੀ ਤੋਂ ਵੀ ਤਿਆਰ ਕੀਤਾ ਜੀ।
ਹਰੇਕ ਸਾਲ ਹੀ ਤਿਆਰ ਕਰਦਾ।
ਹਾਂ, ਇਹ ਕਿੰਨੀ ਮਾਤਰਾ ਹੋਊ ਬਾਈ ਆਪਣੇ ਕੋਲ ਸਾਰੀ ਇਹ ਕਿੰਨੇ?
ਇਹ ਪਿਆ ਆਪਣੇ ਕੋਲ ਕੁਇੰਟਲ।
ਇੱਕ ਕੁਆਂਟਲ ਵੀ ਪਿਆ ਜੀ। ਠੀਕ ਆ, ਸਾਰਾ ਇਸੇ ਹਾਲਤ ਦਾ ਵਧੀਆ ਜੀ ਕੁਆਲਿਟੀ ਦਾ?
ਹਾਂ ਹਾਂ, ਵਧੀਆ ਵਧੀਆ।
ਠੀਕ ਆ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ?
ਇਹ ਵੀਰੇ ਬਾਜ਼ਾਰ 'ਚ ਤਾਂ ਹਜ਼ਾਰ ਰੁਪਏ ਕੁਇੰਟਲ ਕਿਲੋ ਮਿਲਦਾ, ਆਪਾਂ ਪੰਜ ਸੌ ਰੁਪਏ ਨੂੰ ਦੇਵਾਂਗੇ।
ਕਿਲੋ, ਹਾਂਜੀ, ਪੰਜ ਸੌ ਰੁਪਏ ਕਿਲੋ ਜੀ।
ਹਾਂਜੀ।
ਠੀਕ ਆ, ਪੰਜ ਸੌ ਰੁਪਏ ਨੂੰ ਬਾਈ ਦੱਸਦਾ ਕਿ ਕਿਲੋ ਦੇ ਦਾਂਗੇ ਜੀ। ਚੰਗਾ ਬੀਜ ਸੀ ਐਡਵਾਂਟਾ ਦਾ, ਜਿੱਥੋਂ ਆਪਾਂ ਅੱਗੇ ਬੀ ਤਿਆਰ ਕੀਤਾ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।